ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਿਛਲੇ ਦਿਨੀ ਰਾਵੀ ਦਰਿਆ ਦੇ ਪਾਣੀ ਨਾਲ ਹੜ੍ਹ ਪ੍ਰਭਾਵਿਤ ਡੇਰਾ ਬਾਬਾ ਨਾਨਕ ਖੇਤਰ ਦੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਕਣਕ ਦੀ ਬਿਜਾਈ ਲਈ ਪ੍ਰਸਿੱਧ ਕਾਮੇਡੀਅਨ ਗੁਰਪ੍ਰੀਤ ਘੁੱਗੀ ਆਪਣੇ ਸਾਥੀਆਂ ਨਾਲ ਪੁੱਜੇ। ਇਸ ਮੌਕੇ ਤੇ ਉਹਨਾਂ ਨਾਲ ਦੁਬਈ ਤੋਂ ਪ੍ਰਸਿੱਧ ਟਰਾਂਸਪੋਰਟਰ ਵੀ ਮੌਜੂਦ ਸਨ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਵੱਲੋਂ ਹੜ੍ਹ ਪ੍ਰਭਾਵਿਤ ਖੇਤਾਂ ਵਿੱਚ ਜਾ ਕੇ ਟਰਾਂਸਪੋਰਟਰ ਅਤੇ ਸਮਾਜ ਸੇਵਕ ਨਿਰਮਲ ਸਿੰਘ ਵੱਲੋਂ ਸੱਤਰ ਲੱਖ ਰੁਪਏ ਦੀ ਲਾਗਤ ਵਾਲੇ ਲਿਆਂਦੇ ਜੌਨ ਡੀਅਰ ਟਰੈਕਟਰ ਨਾਲ ਖੇਤਾਂ ਵਿੱਚ ਕਣਕ ਦੀ ਬਿਜਾਈ ਸ਼ੁਰੂ ਕਰਵਾਈ ਗਈ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਘੁੱਗੀ ਨੇ ਕਿਹਾ ਕਿ ਪਿਛਲੇ ਦਿਨੀ ਆਏ ਹੜ੍ਹਾਂ ਨੇ ਜਿੱਥੇ ਵੱਡੀ ਤਬਾਹੀ ਮਚਾਈ ਸੀ, ਉੱਥੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਗੁਰੂਆਂ ਪੀਰਾਂ ਦੀ ਧਰਤੀ ਤੇ ਪੰਜਾਬ ਦੇ ਹਿੰਮਤੀ ਸ਼ੇਰਾਂ ਨੇ ਮੁਸੀਬਤਾਂ ਦਾ ਡਟ ਕੇ ਸਾਹਮਣਾ ਕੀਤਾ।
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ, ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ? ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਤੇ ਉਹ ਸ਼ੇਰ ਹੀ ਹੁੰਦੇ ਨੇ। ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ, ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਹੈ, ਰੱਖਦੇ ਆਏ ਹੋ। ਕਦੇ ਪੰਜਾਬੀ ਮੁਸੀਬਤ 'ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਹੈ ਨਾ, ਤੇ ਉਹ ਬੰਦਾ ਖੂਹ 'ਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ। ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਹਾਂ। ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ, ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਹੈ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ, ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ, ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ, ਹੁਣ ਤੇ ਮੰਜ਼ਿਲਾਂ ਬਣ ਗਈਆਂ ਬਹੁਤ ਵੱਡੀਆਂ, ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ। ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ, ਕਿਸੇ ਮੁਸੀਬਤ 'ਚ ਸੀ, ਕਿਸੇ ਲੋੜ 'ਚ ਸੀ, ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ, ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਹੈ, ਮੇਰੇ ਮਾਲਕ ਦਾ ਘਰ ਹੈ, ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਹੈ। ਤੇ ਇਹ ਜੋ ਅਸੀਂ ਸਿਰਾਂ ਤੇ ਦਸਤਾਰਾਂ ਬੰਨੀਆਂ, ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ। ਜਦੋਂ ਦਸਤਾਰ ਦਿਸ ਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਦਸਤਾਰ ਮੈਂ ਇਹੀ ਬਾਰ-ਬਾਰ ਤਾਂ ਕਹਿ ਰਿਹਾ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ, ਪੰਜਾਬ ਦੀ ਦਸਤਾਰ ਹੈ ਪੂਰੇ ਦੀ। ਔਰ ਪਿੱਛੇ ਜਿਹੇ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ, ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ, ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਨਾ, ਸਮਝੋ ਪੱਪੇ ਨੇ ਪੱਗ ਬੰਨ੍ਹ ਲਈ, ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸਤਰ ਹੱਥ 'ਚ ਫੜ ਲਿਆ, ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ 'ਚ ਆ ਖਲਕਤ ਸਾਰੀ। ਸੋ ਇਹ ਉਹ ਸਾਡੀ ਦਸਤਾਰ ਹੈ, ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ, ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ ਦੋ ਚਾਰ ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ। ਉਦੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ, ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ। ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ, ਮਾਲ ਡੰਗਰ ਲਈ ਜੋ ਪੱਠਾ ਦੱਥਾ ਸੀ ਉਹ ਵੀ ਵਾਧੂ ਕਰਤਾ, ਤੇ ਜੋ ਜੋ ਲੋੜਾਂ ਸੀ, ਦਵਾਈਆਂ, ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ, ਕੋਈ ਬੰਦਿਆਂ ਨੂੰ ਚਾਹੀਦਾ, ਜੋ ਜੋ ਬੱਚਿਆਂ ਨੂੰ, ਇੱਥੋਂ ਤੱਕ ਕਿ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ। ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਿਹਾ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ, ਜਦੋਂ ਹੜ੍ਹ ਨਿਕਲ ਗਏ, ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ। ਉਹ ਸੇਵਾ ਜਿਹੜੀ ਬੜੀ ਔਖੀ ਸੀ। ਖੇਤਾਂ ਦੇ ਵਿੱਚ ਛੇ ਛੇ ਫੁੱਟ, ਸੱਤ ਸੱਤ ਫੁੱਟ ਰੇਤ ਰੇਤ ਇਕੱਠੀ ਹੋ ਗਈ, ਸਿਲਟ ਆ ਗਈ, ਜਿਹਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ। ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਵੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ ਦੋ ਦੋ ਤਿੰਨ ਤਿੰਨ ਸਾਲ ਲੱਗ ਜਾਣੇ ਆ। ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ, ਵੀਰਾਂ ਦੇ, ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਐਦਾਂ ਕਰਤੇ ਨੇ ਰੜੇ ਐਨ ਵਾਹ ਵਾਹ ਕੇ ਵਾਹਣ ਐਡੇ ਸੋਹਣੇ ਕਰਤੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੇ ਕੋਈ ਮੁਸੀਬਤ ਵੀ ਆਈ ਸੀ। ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ, ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ, ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ, ਔਰ ਕਾਰ ਫੇਅਰ ਸਾਡੇ ਸੁਰਗਵਾਸੀ ਬਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ, ਔਰ ਜਿੰਨੀ ਵੀ ਸਾਡੀ ਉੱਥੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ, ਇਹ ਸਾਰਿਆਂ ਨੇ ਰਲ ਕੇ ਇੱਕ ਹੰਭਲਾ ਮਾਰਿਆ। ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ ਦੋ ਕੁ ਹਜ਼ਾਰ ਪਿੰਡਾਂ ਦਾ ਟੀਚਾ ਮਿੱਥਿਆ ਸੀ, ਸ਼ਾਇਦ ਉਸ ਤੋਂ ਜ਼ਿਆਦਾ, ਦੋ ਢਾਈ ਹਜ਼ਾਰ ਏਕੜ, ਇਹ ਪਿੰਡ ਕਹਿ ਰਹੇ ਆ, ਦੋ ਢਾਈ ਹਜ਼ਾਰ ਏਕੜ ਦਾ ਟੀਚਾ ਮਿੱਥਿਆ ਸੀ।
ਹਾਂ, ਦੋ ਢਾਈ ਹਜ਼ਾਰ ਏਕੜ ਜਿਹੜੀ ਆ।
ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੱਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ, ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇਹ ਕਮਿਊਨਿਟੀ ਦੇ ਰਹੀ ਹੈ। ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ, ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ, ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ, ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ। ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਇਹ ਚੱਲੇ ਨੇ, ਇਹ ਸਾਰੇ ਤਾਂ ਉੱਥੋਂ ਆਏ ਨੇ। ਭਾਜੀ ਬਹਾਦਰ ਸਿੰਘ ਹੋਣੀ ਸਾਡੇ ਵੀਰ ਨੇ, ਬਹੁਤ ਮਤਲਬ ਵੇਖਣ ਨੂੰ ਵੀ ਬਹਾਦਰ ਹੀ ਨੇ, ਕਬੱਡੀ ਵੀ ਖੇਡਦੇ ਰਹੇ ਭਾਜੀ ਪਹਿਲਾਂ ਮੇਰੇ ਖਿਆਲ ਨਾਲ, ਹੁਣ ਹੁਣ ਸੰਗ ਗਏ, ਸੁੱਟ ਸੱਟ ਲੈਂਦਾ ਸੀ ਬੰਦਾ ਮੈਨੂੰ ਪਤਾ ਹੈ। ਤੇ ਇੱਧਰ ਮੇਰਾ ਵੀਰ ਅਮਨ, ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਇਹ ਪਹੁੰਚਦੇ ਨੇ। ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ਰੀਫ ਲਿਆਏ ਨੇ ਨਾਲ। ਤੇ ਗੁਰੂ ਘਰ ਦੀ ਜਦੋਂ ਗੱਲ ਕਰੀਏ ਤੇ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ, ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸਿਰਮੌਰ ਰਹੇਗੀ, ਸਿਰ ਦਾ ਤਾਜ ਰਹੇਗੀ। ਸੋ ਉਸ ਬਲੱਡ ਲਾਈਨ ਚੋਂ ਆਉਂਦੇ ਨੇ, ਇਹਨਾਂ ਨੂੰ ਵੀ ਨਮਨ, ਇਸ ਧਰਤੀ ਨੂੰ ਵੀ, ਇਸ ਸਥਾਨ ਨੂੰ ਵੀ। ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ, ਲੋਕਲ ਸਪੋਰਟ ਤੋਂ ਬਿਨਾਂ ਕਦੇ ਪੋਸੀਬਲ ਨਹੀਂ ਹੋ ਸਕਦਾ, ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ। ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ, ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ, ਜੋ ਸਿਸਟਮ ਤਾਮਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ। ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ, ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਹਲੋਂ ਸਾਹਿਬ ਦਾ, ਅਮਰਜੋਤ ਸਿੰਘ ਗਿੱਲ ਹੋਣੀ, ਭਾਜੀ ਹਰਵਿੰਦਰ ਸਿੰਘ ਹੋਣੀ, ਤੇ ਇਹਨਾਂ ਦਾ ਤਾਂ ਮੈਂ ਦੱਸਿਆ ਭਾਜੀ ਦਾ, ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ, ਅਵਤਾਰ ਸਿੰਘ ਔਲਖ ਸਾਹਿਬ, ਹਨਾ, ਸਾ ਕਮਲਜੀਤ ਸਿੰਘ ਜੀ, ਵਾਹ ਵਾਹ। ਇਹ ਮੈਂ ਕਹਿ ਰਿਹਾ ਲੋਕਲ ਸਪੋਰਟ ਤੋਂ ਬਿਨਾਂ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ। ਕੋਈ ਨਾਮ ਭੁੱਲ ਵੀ ਰਿਹਾ ਹਾਂ, ਚੇਅਰਮੈਨ ਅਰੇ ਸਾਡੇ ਸਾਥੀ ਰਹੇ ਨੇ ਜੀ, ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਚੇਅਰਮੈਨ ਸਾਹਿਬ।
ਚੇਅਰਮੈਨ ਭਗਵਾਨ।
ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਨ ਡੀਅਰ ਖੜਾ ਹੈ ਜੀ, ਸੱਤਰ ਲੱਖ ਦਾ ਜੌਨ ਡੀਅਰ ਹੈ। ਇਹ ਆਪਣੇ ਆਪ 'ਚ ਇੱਕ ਨਿਵੇਕਲਾ ਟਰੈਕਟਰ ਹੈ। ਇਹ ਮੈਨੂੰ ਲੱਗਦਾ ਬੜੇ ਰੇਅਰ ਵਿਕਦੇ ਹੋਣਗੇ, ਹਨਾ?
ਪੰਜਾਬ 'ਚ ਇੱਕ ਦੋ ਹੀ ਆ।
ਪੰਜਾਬ 'ਚ ਪਹਿਲਾਂ ਹੀ ਆਇਆ ਜੀ? ਹਾਂਜੀ, ਪੰਜਾਬ 'ਚ ਦੋ ਆਏ ਨੇ ਤੇ ਉਹ ਸਰ ਨਿਰਮਲ ਸਿੰਘ ਹੁਣੀ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾ ਦੇਣੀ, ਇਹਨੇ ਦਸਾਂ ਵੀਹਾਂ ਟਰੈਕਟਰਾਂ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ।
ਦਸ ਹੀ ਦਿੱਤੇ, ਪੰਜਾਬ 'ਚ ਦੋ ਆ। ਇੰਡੀਆ 'ਚ ਦਸ ਨੇ।
ਪਹਿਲੇ ਦਿਨ ਤੋਂ ਇੱਥੇ ਆ ਜੀ।
ਉਹੀ ਕਹਿੰਦਾ, ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਹੈ। ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ਦੇ ਨੇ, ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸੋਇਆ ਹੈ ਨਗਰ। ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਦੇ ਪਰਮਾਤਮਾ ਆਵੇ ਹੀ ਨਾ, ਇੰਨੀ ਮਿਹਰ ਕਰਿਓ। ਤੇ ਜੇ ਕਦੇ ਕੋਈ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇਦਾਂ ਹੀ ਸਾਰਿਆਂ ਨੂੰ ਇਕੱਠੇ ਰੱਖਿਓ। ਅਸੀਂ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਆ, ਅਸੀਂ ਆਏ ਹਾਂ, ਕੱਲ ਨੂੰ ਮੈਨੂੰ ਲੋੜ ਆ ਤੇ ਇਹ ਵੀ ਆਉਣਗੇ ਸਾਰੇ। ਸੋ ਅਸੀਂ ਇਹ ਜੀ ਨੂੰ ਜੀ ਆ, ਇਦਾਂ ਹੱਥ ਨੂੰ ਹੱਥ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋਕਾਮਨਾ ਪੂਰੀਆਂ ਹੋਣ। ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਔਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ, ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨ ਆਇਆ ਜੀ। ਸੋ ਸੇਵਾ ਜੇ ਚੱਲ ਰਹੀ ਹੈ, ਨਿਰੰਤਰ ਜਾਰੀ ਰਹਿਣੀ ਹੈ, ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਵਾਰੀ ਜੈਕਾਰਾ ਛੱਡਦੇ ਹਾਂ ਜੀ ਆਪਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਪੰਜਾਬ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਵੱਲੋਂ ਹੜ੍ਹਾਂ ਦੌਰਾਨ ਜਿੱਥੇ ਔਰਤਾਂ, ਬੱਚਿਆਂ ਅਤੇ ਮਰਦਾਂ ਦੀ ਹਰ ਪੱਖੋਂ ਮਦਦ ਕੀਤੀ ਗਈ ਹੈ, ਉੱਥੇ ਹੁਣ ਹੜ੍ਹਾਂ ਦੀ ਲਪੇਟ ਵਿੱਚ ਆਏ ਕਿਸਾਨਾਂ ਦੀਆਂ ਜ਼ਮੀਨਾਂ ਵੀ, ਜਿਨ੍ਹਾਂ ਵਿੱਚ ਰੇਤ ਅਤੇ ਦਰਿਆਈ ਮਿੱਟੀ ਖੜਨ ਕਰਕੇ ਕਿਸਾਨਾਂ ਦੇ ਖੇਤ ਬੰਜਰ ਹੋ ਗਏ ਸਨ, ਉਸ ਨੂੰ ਮੁੜ ਆਬਾਦ ਕਰਕੇ ਕਣਕ ਦੀ ਬਿਜਾਈ ਯੋਗ ਕਰ ਦਿੱਤਾ ਹੈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਤੇ ਆ ਕੇ ਉਹਨਾਂ ਨੂੰ ਸਕੂਨ ਮਿਲਿਆ ਹੈ। ਡੇਰਾ ਬਾਬਾ ਨਾਨਕ ਤੋਂ ਮਹਿੰਦਰ ਸਿੰਘ ਅਰਲੀਪਨ ਦੀ ਰਿਪੋਰਟ, Punjabi Jagran.